ਸਾਰਿਆਂ ਨੂੰ ਜੈ ਮਸੀਹ ਦੀ। ਆਓ ਆਪਾਂ ਸਾਰੇ ਜਾਣੇ ਰਲ ਕੇ ਪ੍ਰਭੂ ਦੇ ਚਰਨਾਂ ਵਿੱਚ ਬੈਠ ਕੇ ਬਚਨ ਸਿੱਖਦੇ ਹਾਂ। ਗਿਣਤੀ ਅਧਿਆਇ 21, ਪਿੱਤਲ ਦਾ ਸੱਪ ਅਤੇ ਸਰਾਫੀ ਲੜਾਈਆਂ। ਅਰਾਦ ਦੇ ਕਨਾਨੀ ਰਾਜੇ ਨੇ ਇਸਰਾਏਲ ਦੇ ਵਿਰੁੱਧ ਲੜਾਈ ਕੀਤੀ ਅਤੇ ਕੁਝ ਲੋਕਾਂ ਨੂੰ ਬੰਦੀ ਬਣਾ ਲਿਆ। ਇਸਰਾਏਲ ਨੇ ਯਹੋਵਾ ਅੱਗੇ ਸੁੱਖਨਾ ਸੁੱਖੀ ਕਿ ਜੇ ਪਰਮੇਸ਼ਵਰ ਉਹਨਾਂ ਕਨਾਨੀਆਂ ਨੂੰ ਉਹਨਾਂ ਦੇ ਹੱਥ ਵਿੱਚ ਦੇ ਦੇਵੇ ਤਾਂ ਉਹ ਉਹਨਾਂ ਦੇ ਸ਼ਹਿਰਾਂ ਦਾ ਸਤਿਆਨਾਸ਼ ਕਰ ਦੇਣਗੇ। ਪਰਮੇਸ਼ਵਰ ਨੇ ਉਹਨਾਂ ਨੂੰ ਜਿੱਤ ਬਖਸ਼ੀ ਅਤੇ ਉਸ ਥਾਂ ਦਾ ਨਾਮ ਹਾਰਮਾ ਪੈ ਗਿਆ। ਇਸਰਾਏਲ ਨੇ ਅਦੋਮ ਦੇਸ਼ ਦੇ ਆਲੇ-ਦੁਆਲੇ ਲੰਮਾ ਚੱਕਰ ਲਗਾਉਣਾ ਪਿਆ, ਜਿਸ ਕਾਰਨ ਉਹ ਨਿਰਾਸ਼ ਹੋ ਗਏ। ਉਹਨਾਂ ਨੇ ਭੋਜਨ ਅਤੇ ਪਾਣੀ ਦੀ ਘਾਟ ਬਾਰੇ ਪਰਮੇਸ਼ਵਰ ਅਤੇ ਮੂਸਾ ਦੇ ਵਿਰੁੱਧ ਸ਼ਿਕਾਇਤ ਕੀਤੀ। ਉਹਨਾਂ ਦੇ ਵਿਦਰੋਹ ਦੇ ਜਵਾਬ ਵਿੱਚ ਪਰਮੇਸ਼ਵਰ ਨੇ ਉਹਨਾਂ ਵਿੱਚ ਜ਼ਹਿਰੀਲੇ ਜਾਂ ਅੱਗ ਸੱਪ ਭੇਜੇ। ਬਹੁਤ ਸਾਰੇ ਲੋਕ। ਤੁਹਾਨੂੰ ਇਹ ਬਚਨ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਰ ਦੇਣਾ। ਪ੍ਰਭੂ ਇਹਨਾਂ ਬਚਨਾਂ ਦੁਆਰਾ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਣ। ਆਮੀਨ।